ਟਰੈਕਟਰ ਬਹੁਤ ਆ, ਬੜਕ ਬੜੀ ਟਰੈਕਟਰ ਦੀ। ਹਾਂਜੀ ਦੋਸਤੋ, ਬਾਈ ਹਰਪ੍ਰੀਤ ਕੋਲੇ ਟਰੈਕਟਰ ਖਲੋਤਾ swaraj 855, ਤੇ ਅੱਜ ਉਹਦੇ ਬਾਰੇ ਜਾਣਕਾਰੀ ਲੈਣੇ ਆ। ਹੋਰ ਬਾਈ ਹਰਪ੍ਰੀਤ ਸਿੰਘ, ਕੀ ਹਾਲ ਚਾਲ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ।
ਹਾਂਜੀ।
ਵੇਚਦੇ ਟਰੈਕਟਰ?
ਹਾਂਜੀ ਬਾਈ ਜੀ।
ਕਿਹੜਾ ਮਾਡਲ ਹੈ ਜੀ ਇਹ?
ਇਹ ਬਾਈ ਜੀ 2015 ਮਾਡਲ ਟਰੈਕਟਰ ਆ।
ਅੱਛਾ।
ਆਪਣਾ ਮੋਗਾ ਨੰਬਰ ਆ, ਮੋਗਾ ਹੀ ਏਰੀਆ ਸਾਡਾ ਜੀ।
ਅੱਛਾ, ਮੋਗੇ ਦਾ ਨੰਬਰ ਹੈ।
ਸਾਡਾ ਹੀ ਨੰਬਰ ਆ ਮੋਗੇ ਦਾ ਜੀ।
ਅੱਛਾ, ਤੁਹਾਡਾ ਹੀ ਨਵਾਂ ਕਢਾਇਆ?
ਫਸਟ ਪਾਰਟੀ ਆ। ਆਪਣੇ ਰਿਸ਼ਤੇਦਾਰ ਤੋਂ ਲਿਆ ਸੀ ਆਪਾਂ ਜੀ।
ਠੀਕ ਆ।
ਉਹਦੇ ਨਾਲ ਨਵਾਂ ਨਿਕਲਿਆ ਵਾ, ਪਹਿਲੇ ਨਾਲ ਸਮਝ ਲਓ, ਆਪਣਾ ਸਮਝ ਲਓ, ਉਹਦਾ ਸਮਝ ਲਓ, ਇੱਕ ਗੱਲ ਹੈ ਜੀ।
ਟਰੈਕਟਰ ਸਾਂਭਿਆ ਬੜਾ ਯਾਰ।
ਇਹ ਪਹਿਲੇ ਨਾਲ ਸਾਰਾ ਕੁਝ ਨਾਲ ਦਾ ਹੀ ਹੈ ਜੀ, ਨਗਦ ਕੈਸ਼ ਆ ਟਰੈਕਟਰ।
ਹਾਂਜੀ, ਤੋਂ ਇੱਕ ਵੀਰੇ ਸਪਰੇਅ ਵਗੈਰਾ ਨਹੀਂ ਵੱਜੀਆਂ ਹੋਈਆਂ, ਜਿਵੇਂ ਆਹ ਵੇਖ ਲਓ।
ਇਹ ਤੇ ਬਾਈ ਕਿਸੇ ਥਾਂ ਤੇ ਵੀ ਨਾ ਕੋਈ ਕਲਮ ਨਹੀਂ ਲੱਗੀ ਆ, ਦਿਖਾ ਦਿਓ।
ਹਾਂ
ਨਾ ਤਾਂ ਟਰੈਕਟਰ ਦਾ ਕਲੱਚ ਖੁੱਲਿਆ, ਨਾ ਹਜੇ ਟੈਪਟ ਕਵਰ ਖੁੱਲੀ ਆ, ਟੈਪਟਾਂ ਵੀ ਨਹੀਂ ਹੋਈਆਂ, ਏਜੰਸੀ ਦਾ ਹੋਇਆ ਵਾ ਸਾਰਾ ਕੁਝ ਰੀਜਨਲ
ਠੀਕ ਆ। ਟਰੈਕਟਰ ਤਾਂ ਦਿਸੀ ਜਾਂਦਾ ਪਾਇਦਾਨ ਤੋਂ ਦੋਸਤੋ, ਪਤਾ ਲੱਗ ਜਾਂਦਾ, ਇੱਥੋਂ ਪਤਾ ਲੱਗ ਜਾਂਦਾ ਕਿੰਨਾ ਕੁ ਚੱਲਿਆ ਟਰੈਕਟਰ। ਆਹ ਵੇਖ ਲਓ, ਕਿਤੇ ਸਪਰੇਅ ਨਹੀਂ ਵੱਜੀ, ਏਸੀ ਦੀ ਗਾਰੰਟੀ ਆ।
ਆਏ ਵਿੱਚੋਂ ਆਵੇ ਬਾਈ,
ਨਵਾਂ ਟਰੈਕਟਰ ਪਿਆ ਬਿਲਕੁਲ,
ਕਿਸੇ ਚੀਜ਼ ਨੂੰ ਕੋਈ ਨਿਊਜ਼ਲ ਨੂੰ ਟੈਪਟ ਨੂੰ ਕਿਸੇ ਥਾਂ ਤੇ ਬਾਈ ਕਲਮ ਨਾ ਲੱਗੀ ਹੋ, ਜੋ ਕੋਈ ਬੰਦਾ ਦੂਰੋਂ ਆਉਂਦਾ ਉਹਦੀ ਭਕਾਈ ਨਾ ਹੋ ਗਈ।
ਨਾ ਕਲਮ ਤੇ ਨਾ ਚਾਬੀ।
ਨਹੀਂ ਲੱਗੀ, ਚਾਬੀ ਵੀ ਨਹੀਂ ਲੱਗੀ ਤੇ ਕਲਮ ਵੀ ਨਹੀਂ ਲੱਗੀ ਕਿਸੇ ਵੀ।
ਠੀਕ ਆ
ਇਹ ਚੀਜ਼ ਦੀ ਆਪਾਂ ਗਾਰੰਟੀ ਦੇਵਾਂਗੇ ਬਾਈ।
ਬਾਈ, ਨਵਾਂ ਟਰੈਕਟਰ ਪਿਆ, ਬੜੀ ਸਾਂਭ ਚ ਚੱਲਿਆ, 14 ਦੇ ਟਾਇਰਾਂ 'ਚ ਆ।
ਬਾਕੀ ਇਹਦੇ ਟਾਇਰ ਬਾਈ ਚਾਰੇ 70 ਪੈਸੇ ਟਾਇਰ ਨਾਲ ਦੇ ਆ, 2015 ਦੇ ਨਾਲ ਦੇ ਟਾਇਰ ਆ ਬਾਈ ਜੀ।
ਟਾਇਰ ਕਿੰਨੇ ਪੈਸੇ ਹੋਣਗੇ? ਅੱਛਾ, ਨਾਲ ਦੇ ਆ। ਤੇ ਕਿੰਨੇ ਘੰਟੇ ਚੱਲ ਚੁੱਕੇ ਹੁਣ ਤੱਕ?
ਇਹ 1831 32 ਘੰਟੇ ਚੱਲਿਆ ਬਾਈ ਜੀ,
ਬੈਕ ਤੋਂ ਯਾਰ ਬਿਲਕੁਲ ਸਾਫ਼ ਪਿਆ ਯਾਰ, ਕੋਈ ਭੰਨਿਆ ਤੋੜਿਆ ਨਹੀਂ।
ਸਾਰਾ ਰੀਜਨਲ ਆ ਜੀ, ਸਾਰਾ ਕੁਝ ਨਾਲ ਦਾ ਬਾਈ ਜੀ।
ਨਾਲ ਦੀ ਟਾਪ ਲਿੰਕ ਹੈ ਓਰੀਜਨਲ, ਫੱਟੀ ਨਾਲ ਦੀ।
ਆਵੇ ਮਰਗਾੜਾਂ ਦੀ ਕੰਡੀਸ਼ਨ ਦਿਖਾ ਦਿਓ ਤੁਸੀਂ, ਰੰਗ ਲਿਆ ਹੁੰਦਾ ਕਿਤੋਂ, ਕੋਈ ਐ ਨੀ ਵੀ ਕਿਤੇ ਰੰਗ ਲਿਆ ਵਾ, ਸਾਰਾ
ਮਗਰਾਟ ਵੀ ਦੇਖੋ ਬਿਲਕੁਲ ਸਾਫ਼, ਕਿਤੋਂ ਨਹੀਂ ਗਲੇ। ਇੱਕ ਆ ਬਾਈ ਹੁੱਕ ਵੇਖੋ, ਹੁੱਕ ਤੋਂ ਪਤਾ ਲੱਗ ਜਾਂਦਾ ਟਰੈਕਟਰ ਕਿੰਨਾ ਕੁ ਚੱਲਿਆ।
ਕੁਛ ਨਾਲ, ਬਹੁਤ ਘੱਟ ਚੱਲਿਆ ਹੋਇਆ ਜੀ ਟਰੈਕਟਰ।
ਐਵੇਂ 1800 ਘੰਟਾ ਕੋਈ ਜ਼ਿਆਦਾ ਨਹੀਂ ਚੱਲਿਆ ਹੁੰਦਾ ਜੇ ਸਾਫ਼ ਹੱਥਾਂ 'ਚ ਚੱਲਿਆ ਹੋਵੇ ਤਾਂ।
ਆ ਨਟਾ ਨੋਟਾ ਤੇ ਰੰਗ ਉਵੇਂ ਹੀ ਪਿਆ ਬਾਈ।
ਨਾਟ ਵੀ ਬਾਈ ਨਹੀਂ ਖੁੱਲਿਆ, ਵੇਖ ਲਓ ਨਾਲ ਦੇ ਨਾਟ।
15 ਦੀ ਮਾਰ ਕੇ ਆ ਜੀ, 15 ਮਾਡਲ।
15 ਮਾਡਲ, 15 ਦੇ ਮਾਰ ਕੇ। ਆ ਵੇਖ ਲਓ, ਇੱਥੋਂ ਵੀ ਆ ਰੇਸ ਵਾਲੀ ਆ ਚੀਜ਼ ਵੇਖ ਲਓ, ਕਿਤੇ ਸਪਰੇਅ ਨਹੀਂ ਵੱਜੀ ਕਿਤੋਂ। ਆ ਵੇਖ ਕਿੰਨਾ ਕੁ ਚੱਲਿਆ ਆ, ਵੇਖੋ ਇੱਥੇ ਬਾਈ ਨੇ ਮੈਟ ਰੱਖਿਆ, ਮੈਨੂੰ ਲੱਗਦਾ ਮੈਟ ਲੱਗੇ ਸੀ।
ਬਾਕੀ ਵੀਰੇ ਇਹਦੇ ਮੈਟ ਲੱਗੇ ਸੀ ਆ ਲਾਏ ਆ ਜੀ, ਆਵੇ ਬ੍ਰੇਕਾਂ ਦੇ ਵੀ ਸੀ। ਬਾਕੀ ਵੀਰੇ ਇਹਦੇ ਘੱਟ ਚੱਲਣ ਦੀ ਨਿਸ਼ਾਨੀ ਆ ਹੁੰਦੀ ਆ ਸਵਰਾਜ ਦੀ, ਜਿਹਦੀ ਦੀ ਭੱਠੀ ਆ ਮੱਚੀ ਨਹੀਂ, ਭੱਠੀ ਕਾਲੀ ਪਈ ਆ, ਇਹ ਘੱਟ ਚੱਲਿਆ, ਇਹ ਚੀਜ਼ ਦੀ ਆਪਾਂ ਗਾਰੰਟੀ ਆ ਬਾਈ।
ਭੱਠੀ ਵੀ ਨਹੀਂ ਪਤੰਦਰ ਨੇ ਲਾਲ ਕੀਤੀ ਅਜੇ।
1831 ਰੀਜਨਲ ਤੇ ਰੀਜਨਲ ਹੀ ਚੱਲਿਆ, ਨਹੀਂ ਇਹ ਮੱਚ ਜਾਂਦੀ ਆ।
ਇਹ ਚੱਲੇ ਪੋਲੀ ਰੇਸ ਤੇ ਲੱਗਦਾ ਯਾਰ।
ਕੋਈ ਇਹ ਬਾਈ ਤੂੜੀ ਵਾਲੇ ਸੀਜ਼ਨ ਨਹੀਂ ਚੱਲਿਆ, ਬਾਈ ਦੇ ਟਰੈਕਟਰ ਚੱਲਿਆ ਹੋਇਆ, ਕੋਈ ਕਿਰਾਏ ਵਾਲਾ ਟਰੈਕਟਰ ਨਹੀਂ ਇਹ। ਜੇ ਕੋਈ ਬੰਦਾ ਦੂਰੋਂ ਆਉਂਦਾ ਉਹਦੀ ਨਾ ਤਾਂ ਰੰਗ ਪੇਂਟ ਦੀ ਭਕਾਈ ਨਿਕਲੂਗੀ ਆ ਇਹਦੀ, ਕੋਈ ਟਰੈਕਟਰ ਰੰਗ ਹੋਇਆ ਨਿਕਲ ਜੂਗਾ ਜਾਂ ਟਰੈਕਟਰ ਇੰਨਾਂ ਦਾ ਮਾੜਾ ਨਿਕਲ ਜੂਗਾ, ਇਹ ਚੀਜ਼ ਦੀ ਗਾਰੰਟੀ ਆ। ਸਾਰਾ A to Z original tractor ਆ, 2015 ਮਾਡਲ ਆ, ਮੋਗਾ ਨੰਬਰ ਆ, ਫਸਟ ਪਾਰਟੀ, ਨਗਦ ਕੈਸ਼ ਆ।
ਯਾਰ ਜਿਹਨੇ ਨਵਾਂ ਲੈਣਾ ਇਹ ਉਹਨੂੰ ਇਹ ਲੈ ਲੈ, ਲੋੜ ਹੀ ਨੀ ਨਵਾਂ ਲੈਣੇ, ਨਵਾਂ ਟਰੈਕਟਰ ਪਿਆ।
ਹਾਂਜੀ ਹਾਂਜੀ ਬਾਈ ਜੀ, ਜਮਾ ਨਵਾਂ ਬਿਲਕੁਲ ਟਰੈਕਟਰ ਆ।
ਕਿੰਨੇ ਦਾ ਬਾਈ, ਕਿੰਨੀ ਡਿਮਾਂਡ ਕਿੰਨੀ ਆ?
ਡਿਮਾਂਡ ਬਾਈ ਜਿੰਨੀ ਮਰਜ਼ੀ ਕਰਾ ਲਓ, ਤੇਰੀ ਵੀਡੀਓ ਵੇਖ ਕੇ ਬੰਦਾ ਆਉਂਦਾ, ਆਪਾਂ 5 ਲੱਖ ਤੇ 10,000 ਦਾ ਟਰੈਕਟਰ ਦੇ ਦਿਆਂਗੇ।
ਦੇਣ ਹਾਂ ਜਾਂ ਨਾ ਚ ਵੀ ਇਹ ਨਹੀਂ ਵੀ 25,000 20,000 ਮੰਗ ਵੱਧ ਮੰਗ ਲਿਆ ਤੇ ਫਿਰ ਘੱਟ ਕਰ ਦਿੱਤਾ।
ਹਾਂ ਜਾਂ ਨਾ, ਰੇਟ ਜਿੰਨਾ ਮਰਜ਼ੀ ਕਰਾ ਲਓ। ਨਹੀਂ ਆਪਣੇ ਬਾਈ ਆਪਾਂ ਗੱਲ ਹੀ ਉਹਨੀ ਦੱਸੀ ਆ, 5 ਲੱਖ 10,000 ਦਾ ਟਰੈਕਟਰ ਮਿਲ ਜਾਊਗਾ ਇਹ, 10,000 ਦਾ ਟਰੈਕਟਰ ਮਿਲ ਜੂ, ਟਰੈਕਟਰ ਵੀ ਸਾਰਾ ਨਵਾਂ ਬਾਈ।
5,10,000 ਦਾ ਲੈ ਵੀ ਇੰਨੇ ਟਰੈਕਟਰ ਮਿਲ ਜੂਗਾ। ਹਲਕਾ ਫੁਲਕਾ ਤੁਹਾਡਾ ਕੋਈ ਮਾਨ ਤਾਨ ਕਰਦੇ ਤੇ ਵੱਖਰੀ ਗੱਲ, ਬਾਕੀ ਬਾਈ ਨੇ ਕਿਹਾ ਨਹੀਂ ਹਾਂ ਜਾਂ ਨਾ, ਕਿਉਂਕਿ ਬਾਈ ਨੇ ਆਪਦੀ ਚੀਜ਼ ਦਾ ਮੁੱਲ ਮੰਗਿਆ।
ਜੇ ਕੋਈ ਬੰਦਾ ਆਉਂਦਾ ਦੂਰੋਂ, ਜੇ ਕੋਈ ਬਾਈ ਜੀ ਆਪਣਾ ਏਰੀਆ, ਮੋਬਾਈਲ ਨੰਬਰ 62805 24401 ਜੀ, 62805 24401।
ਇੱਕ ਨਾ ਫਿਰ ਰਿਪੀਟ ਕਰ ਦਿਓ। ਬਾਕੀ ਬਾਈ ਨੁੱਕਰ 'ਚ ਵੀ ਲਿਖਿਆ ਆਉਂਦਾ ਪਿਆ, ਬਾਈ ਨਾਲ ਗੱਲ ਕਰਕੇ ਟਰੈਕਟਰ ਦਾ ਸੌਦਾ ਕਰ ਲਓ, ਗਰੰਟੀ ਬਾਈ ਇਸ।